ਦੀ ਕਨਵੈਨਸ਼ਨ ਦੇ ਵਿੱਚ ਇਕੱਠੇ ਹੋਏ ਭੈਣ ਭਰਾਵੋ, ਬਹੁਤ ਹੀ ਜਿਹੜਾ ਗੰਭੀਰ ਮੁੱਦਾ, ਉਹਦੇ ਮੇਥੋਂ ਪਹਿਲਾਂ ਤਿੰਨ ਬੁਲਾਰਿਆਂ ਨੇ ਕਿ ਸਾਡੇ ਭਾਰਤ ਦਾ, ਜਿਹਨੂੰ ਕਹਿੰਦੇ ਆ ਸਾਰੀ ਦੁਨੀਆ ਨਾਲੋਂ ਵੱਡੀ ਜਮਹੂਰੀਅਤ ਹੈ, ਉਹਦੀ ਪਾਜ ਉਘਾੜੇ ਉਘਾੜਿਆ ਸਾਰੇ ਬੁਲਾਰਿਆਂ ਨੇ, ਤੇ ਇਸ ਦੇ ਨਾਲ ਸੰਬੰਧਿਤ ਗਾਹਾਂ ਕਰਨ ਦੀ ਕੀ ਲੋੜ ਹੈ, ਉਹ ਵੀ ਤੁਹਾਨੂੰ ਜ਼ੋਰਦਾਰ ਸੱਦਾ ਦਿੱਤਾ ਹੈ। ਮੈਂ ਸਿਰਫ ਤੁਹਾਡੇ ਨਾਲ ਇਹਨਾਂ ਸਾਰੇ ਬੁਲਾਰਿਆਂ ਵੱਲੋਂ ਜੋ ਗੱਲਾਂ ਉਭਾਰੀਆਂ ਗਈਆਂ, ਉਹਨਾਂ ਗੱਲਾਂ ਨੂੰ ਇਸ ਮਤੇ ਦੇ ਵਿੱਚ ਬਹੁਤ ਸ਼ਾਰਟ ਦੇ ਵਿੱਚ ਦਰਜ ਕੀਤਾ ਹੈ। ਇਹ ਮਤਾ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਹੈ। ਮਤਾ ਪੜਨ ਤੋਂ ਬਾਅਦ ਸੋਥੋਂ ਅਸੀਂ ਪਾਸ ਕਰਾਉਣਾ ਇਹ, ਇਸ ਕਰਕੇ ਤੁਹਾਡੀ ਸਾਰੀ ਸੁਰਤੀ ਇਸ ਮਤੇ ਨੂੰ ਸੁਣਨ ਤੇ ਲੱਗੇ। ਸੁਰਤੀ ਕਿਤੇ ਹੋਰ ਫਿਰਦੀ ਹੋਵੇ, ਪਾਸ ਕਰਨ ਵੇਲੇ ਹੱਥ ਖੜਾ ਕਰਦੇ, ਉਹਦਾ ਕੋਈ ਬੜਾ ਫਾਇਦਾ ਨਹੀਂ ਹੋਣਾ। ਮੈਂ ਫੇਰ ਦੂਰ ਲਾਉਣਾ ਕਿ ਸਾਰੇ ਪਾਸਿਓਂ ਧਿਆਨ ਪਾਸੇ ਕਰਕੇ ਸਿਰਫ ਮਤਾ ਸੁਣਨ ਵਾਸਤੇ ਧਿਆਨ ਕੇਂਦਰਿਤ ਕਰੋ। ਜੇ ਤੁਹਾਨੂੰ ਮਤਾ ਠੀਕ ਲੱਗੇ ਤਾਂ ਪ੍ਰਵਾਨਗੀ ਦਿਓ, ਜੇ ਨਾ ਮਤਾ ਠੀਕ ਲੱਗੇ ਨਾ ਪ੍ਰਵਾਨਗੀ ਦਿਓ। ਹੁਣ ਮੈਂ ਤੁਹਾਡੇ ਨਾਲ ਜਿਹੜਾ ਮਤਾ ਹੈ ਪੜ੍ਹ ਕੇ ਸਾਂਝਾ ਕਰਨ ਲੱਗਿਆ। ਬਠਿੰਡਾ ਕਨਵੈਨਸ਼ਨ ਲਈ ਮਤਾ। ਦੇਸ਼ ਭਰ ਦੀਆਂ ਜੇਲ੍ਹਾਂ 'ਚ ਸਜ਼ਾਵਾਂ ਪੂਰੀਆਂ ਕਰ ਚੁੱਕੇ ਕੈਦੀਆਂ ਦੀ ਕਾਫੀ ਵੱਡੀ ਗਿਣਤੀ ਡੱਕੀ ਹੋਈ ਹੈ, ਜਿਨ੍ਹਾਂ ਚੋਂ ਪੰਜਾਬ ਦੇ ਫਿਰਕੂ ਕਾਤਲਾਂ ਦੇ ਦੋਸ਼ੀ ਖਾਲਿਸਤਾਨੀ ਕੈਦੀ ਵੀ ਸ਼ਾਮਲ ਹਨ। ਸਜ਼ਾਵਾਂ ਪੂਰੀਆਂ ਹੋਣ ਮਗਰੋਂ ਵੀ ਉਹਨਾਂ ਨੂੰ ਰਿਹਾਅ ਨਾ ਕਰਨਾ ਉਹਨਾਂ ਦੇ ਮਨੁੱਖੀ, ਜਮਹੂਰੀ ਤੇ ਕਾਨੂੰਨੀ ਅਧਿਕਾਰ ਦਾ ਦਮਨ ਹੈ। ਅਸੀਂ ਖਾਲਿਸਤਾਨੀ ਪਿਛੋਕੜ ਵਾਲੇ ਕੈਦੀਆਂ ਸਮੇਤ ਸਜ਼ਾ ਭੁਗਤ ਚੁੱਕੇ ਸਭਨਾਂ ਕੈਦੀਆਂ ਦੀ ਤੁਰੰਤ ਰਿਹਾਈ ਦੀ ਮੰਗ ਕਰਦੇ ਹਾਂ। ਬਿਨਾਂ ਮੁਕੱਦਮੇ ਚਲਾਏ ਜੇਲ੍ਹਾਂ 'ਚੋਂ ਰੱਖੇ ਗਏ ਕੇਸਾਂ ਦੇ ਤੁਰੰਤ ਨਿਪਟਾਰੇ ਦੀ ਮੰਗ ਕਰਦੇ ਹਾਂ। ਅਸੀਂ ਹਰ ਧਰਮ, ਜਾਤ ਤੇ ਇਲਾਕੇ ਨਾਲ ਸੰਬੰਧਿਤ ਸੰਬੰਧ ਰੱਖਦੇ ਲੋਕਾਂ ਦੇ ਮਨੁੱਖੀ ਅਧਿਕਾਰਾਂ ਦੇ ਮਦਈ ਹਾਂ।
ਅਸੀਂ ਲੋਕ ਵਿਰੋਧੀ ਤਾਕਤਾਂ ਨਾਲ ਸੰਬੰਧ ਰੱਖਦੇ ਵਿਅਕਤੀਆਂ ਦੇ ਵੀ ਮਨੁੱਖੀ ਤੇ ਕਾਨੂੰਨੀ ਅਧਿਕਾਰਾਂ ਦੇ ਡਟਵੇਂ ਹਾਮੀ ਹਾਂ। ਇਸ ਲਈ ਚਾਹੇ ਖਾਲਿਸਤਾਨੀ ਕੋਈ ਵੀ ਹੋਣ ਜਿਹੜੇ ਫਿਰਕੂ ਕਾਤਲਾਂ ਦੇ ਦੋਸ਼ੀ ਹਨ, ਪਰ ਜੇਕਰ ਉਹ ਸਜ਼ਾਵਾਂ ਪੂਰੀਆਂ ਕਰ ਚੁੱਕੇ ਹਨ ਤਾਂ ਉਹਨਾਂ ਨੂੰ ਰਿਹਾਅ ਨਾ ਕਰਨਾ ਉਹਨਾਂ ਦੇ ਮਨੁੱਖੀ ਉਹਨਾਂ ਦੇ ਮਨੁੱਖੀ ਅਧਿਕਾਰਾਂ ਦੀ ਘੋਰ ਉਲੰਘਣਾ ਹੈ ਤੇ ਉਹਨਾਂ ਦੀ ਰਿਹਾਈ ਦਾ ਹੱਕ ਵਾਜਬ ਕਾਨੂੰਨੀ ਤੇ ਮਨੁੱਖੀ ਹੱਕ ਹੈ। ਉਹ ਫੌਰੀ ਛੱਡੇ ਜਾਣੇ ਚਾਹੀਦੇ ਹਨ। ਦਲਿਤਾਂ, ਮੁਸਲਮਾਨਾਂ ਤੇ ਆਦਿਵਾਸੀ ਹਿੱਸਿਆਂ ਸਮੇਤ ਦੇਸ਼ ਦੇ ਦੱਬੇ ਕੁਚਲੇ ਲੋਕਾਂ ਚੋਂ ਬਹੁਤ ਸਾਰੇ ਕੈਦੀ ਅਜਿਹੇ ਵੀ ਹਨ ਜਿਨ੍ਹਾਂ ਤੇ ਅਦਾਲਤੀ ਟ੍ਰਾਇਲ ਸ਼ੁਰੂ ਹੀ ਨਹੀਂ ਕੀਤਾ ਜਾਂਦਾ ਤੇ ਉਹ ਦੋਸ਼ ਤੈਅ ਹੋਣ ਤੋਂ ਬਿਨਾਂ ਹੀ ਸਾਲਾਂ ਬੱਧੀ ਸਜ਼ਾਵਾਂ ਭੁਗਤ ਰਹੇ ਹਨ। ਕੈਦੀਆਂ ਨਾਲ ਕੈਦੀਆਂ ਨਾਲ ਹਰ ਤਰ੍ਹਾਂ ਦੀ ਬੇਇਨਸਾਫੀ ਬੰਦ ਕਰਨ ਦੀ ਮੰਗ ਕਰਨਾ ਮੰਗ ਸਭਨਾਂ ਇਨਸਾਫ ਪਸੰਦ ਤੇ ਜਮਹੂਰੀ ਲੋਕਾਂ ਦੀ ਸਾਂਝੀ ਮੰਗ ਬਣਦੀ ਹੈ। ਦੇਸ਼ ਭਰ ਦੇ ਸਭਨਾਂ ਲੋਕਾਂ ਵੱਲੋਂ ਬੁਲੰਦ ਕੀਤੀ ਜਾਣੀ ਚਾਹੀਦੀ ਹੈ। ਇਸ ਮੰਗ ਨੂੰ ਕਿਸੇ ਵਿਸ਼ੇਸ਼ ਧਰਮ ਜਾਂ ਫਿਰਕੇ ਤੱਕ ਫਿਰਕੇ ਤੱਕ ਸੀਮਤ ਨਾ ਰਹਿਣ ਦੇਈਏ, ਸਗੋਂ ਇਸ ਮੰਗ ਨੂੰ ਮੁਲਕ ਭਰ ਦੀਆਂ ਧਾਰਮਿਕ ਘੱਟ ਗਿਣਤੀਆਂ, ਦੱਬੀਆਂ ਕੁਚਲੀਆਂ ਕੌਮਾਂ, ਸਮਾਜ ਦੇ ਦੱਬੇ ਹੋਏ ਤਬਕਿਆਂ ਸਮੇਤ ਮੁਲਕ ਭਰ ਦੇ ਸਭਨਾਂ ਮਿਹਨਤਕਸ਼ ਲੋਕਾਂ ਦੇ ਦਮਨ ਦੇ ਜ਼ਿੰਮੇਵਾਰ ਭਾਰਤੀ ਰਾਜ ਖਿਲਾਫ ਸਾਂਝੀ ਲੜਾਈ ਦਾ ਅੰਗ ਬਣਾਈਏ। ਅੱਜ ਦੀ ਕਨਵੈਨਸ਼ਨ ਸਜ਼ਾ ਪੂਰੀਆਂ ਕਰ ਚੁੱਕੇ ਸਭਨਾਂ ਕੈਦੀਆਂ ਦੇ ਮਨੁੱਖੀ ਅਧਿਕਾਰਾਂ ਦੇ ਦਮਨ ਖਿਲਾਫ ਇਕਜੁੱਟ ਆਵਾਜ਼ ਉਠਾਉਂਦੀ ਹੈ।
ਤੇ ਮੰਗ ਕਰਦੀ ਹੈ ਕਿ ਖਾਲਿਸਤਾਨੀ ਕੈਦੀਆਂ ਸਮੇਤ ਹਰ ਧਰਮ, ਜਾਤ ਤੇ ਇਲਾਕੇ ਨਾਲ ਸੰਬੰਧਿਤ ਸਜ਼ਾਵਾਂ ਪੂਰੀਆਂ ਕਰ ਚੁੱਕੇ ਕੈਦੀਆਂ ਨੂੰ ਫੌਰੀ ਤੌਰ ਤੇ ਰਿਹਾ ਕੀਤਾ ਜਾਵੇ। ਅੱਜ ਦੀ ਕਨਵੈਨਸ਼ਨ ਸਭਨਾਂ ਲੋਕਾਂ ਨੂੰ ਸੱਦਾ ਦਿੰਦੀ ਹੈ ਕਿ ਉਹ ਧਰਮ ਨਿਰਪੱਖ ਤੇ ਜਮਹੂਰੀ ਪੈਂਤੜੇ ਤੋਂ ਇਕਜੁੱਟ ਹੋ ਕੇ ਮਨੁੱਖੀ ਅਧਿਕਾਰਾਂ ਦੇ ਇਸ ਦਮਨ ਖਿਲਾਫ ਜ਼ੋਰਦਾਰ ਆਵਾਜ਼ ਬੁਲੰਦ ਕਰਨ। ਇਹ ਬਾਰੇ ਮੈਂ ਦੁਬਾਰੇ ਫੇਰ ਤੁਹਾਡੇ ਨਾਲ ਸਾਂਝਾ ਕਰਦਾ। ਅੱਜ ਦੀ ਕਨਵੈਨਸ਼ਨ ਸਜ਼ਾਵਾਂ ਪੂਰੀਆਂ ਕਰ ਚੁੱਕੇ ਸਭਨਾਂ ਕੈਦੀਆਂ ਦੇ ਮਨੁੱਖੀ ਅਧਿਕਾਰਾਂ ਦੇ ਦਮਨ ਖਿਲਾਫ ਇਕਜੁੱਟ ਆਵਾਜ਼ ਉਠਾਉਂਦੀ ਹੈ ਤੇ ਮੰਗ ਕਰਦੀ ਹੈ ਕਿ ਖਾਲਿਸਤਾਨੀ ਕੈਦੀਆਂ ਸਮੇਤ ਹਰ ਧਰਮ, ਜਾਤ ਤੇ ਇਲਾਕੇ ਨਾਲ ਸੰਬੰਧਿਤ ਸਜ਼ਾਵਾਂ ਪੂਰੀਆਂ ਕਰ ਚੁੱਕੇ ਕੈਦੀਆਂ ਨੂੰ ਫੌਰੀ ਤੌਰ ਤੇ ਰਿਹਾ ਕੀਤਾ ਜਾਵੇ। ਅੱਜ ਦੀ ਕਨਵੈਨਸ਼ਨ ਸਭਨਾਂ ਲੋਕਾਂ ਨੂੰ ਸੱਦਾ ਦਿੰਦੀ ਹੈ ਕਿ ਉਹ ਧਰਮ ਨਿਰਪੱਖ ਤੇ ਜਮਹੂਰੀ ਪੈਂਤੜੇ ਤੋਂ ਇਕਜੁੱਟ ਹੋ ਕੇ ਮਨੁੱਖੀ ਅਧਿਕਾਰਾਂ ਦੇ ਇਸ ਦਮਨ ਖਿਲਾਫ ਜ਼ੋਰਦਾਰ ਆਵਾਜ਼ ਬੁਲੰਦ ਕਰਨ। ਸਭਨਾਂ ਲੋਕਾਂ ਦੇ ਮਨੁੱਖੀ ਅਧਿਕਾਰ ਜਿੰਦਾਬਾਦ, ਲੋਕਾਂ ਦਾ ਏਕਾ ਜਿੰਦਾਬਾਦ। ਇਹ ਮਤਾ ਪੜਿਆ, ਜੇ ਭਰਾਵੋ ਤੁਹਾਨੂੰ ਠੀਕ ਲੱਗਦਾ ਫਿਰ ਹੱਥ ਖੜੇ ਕਰਕੇ ਪ੍ਰਵਾਨਗੀ ਦੇ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ, ਮਤੇ ਨੂੰ ਪ੍ਰਵਾਨਗੀ ਦਿੱਤੀ ਹੈ ਤੇ ਮੈਂ ਨਾਰੇ ਦਾ ਡਿਊਟੀ ਜੀ ਦੇ ਸੈਕਟਰੀ ਦੀ ਜ਼ਿੰਮੇਵਾਰੀ ਹੈ, ਨਾਰੇ ਉਹੀ ਲਵਾਉਣ।
ਸਭਨਾਂ ਲੋਕਾਂ ਦੇ ਮਨੁੱਖੀ ਅਧਿਕਾਰ ਜਿੰਦਾਬਾਦ। ਸਭਨਾਂ ਲੋਕਾਂ ਦੇ ਮਨੁੱਖੀ ਅਧਿਕਾਰ ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ। ਸੋ ਤੁਹਾਡਾ ਧੰਨਵਾਦ, ਇਸ ਮਤੇ ਨੂੰ ਸਹਿਮਤੀ ਦਿੱਤੀ ਹੈ, ਪਾਸ ਕੀਤਾ ਹੈ। ਇਹ ਮਤਾ ਇਸ ਤੋਂ ਬਾਅਦ ਹੁਣ ਸਾਰੇ ਲੋਕਾਂ ਕੋਲੇ ਸੋਸ਼ਲ ਮੀਡੀਆ ਤੇ ਜਾ ਕੇ ਲਿਖਤੀ ਵੀ ਪਾਵਾਂਗੇ, ਬੋਲ ਕੇ ਵੀ ਪਾਇਆ ਜਾਣਾ ਹੈ, ਸਾਰੇ ਲੋਕਾਂ ਕੋਲੇ ਜਾਣਾ ਹੈ ਤੇ ਅਸੀਂ ਮੰਗ ਕਰਾਂਗੇ ਜਿਹੜੇ ਆ ਬੈਠੇ ਆ ਤਾਂ ਬੈਠੇ ਹੀ ਆ।